Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਛੰਤ ਮਹੱਲਾ ਚੌਥਾ ਘਰ ਦੂਜਾ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਸਾਦ ਭਾਵ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਿਵੇਂ ਵਿਆਹ ਦੀ ਖੁਸ਼ੀ ਤੋਂ ਬਾਅਦ ਸਾਰੇ ਪਰਿਵਾਰ ਵਿੱਚ ਖੁਸ਼ੀਆਂ ਦੀ ਲਹਿਰ ਆਉਂਦੀ ਹੈ, ਇਸੇ ਪ੍ਰਕਾਰ ਜਿਨ੍ਹਾਂ ਜਗਿਆਸੂ ਜਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਾਅਦ ਜੋ ਸੁੱਖ ਪ੍ਰਾਪਤ ਹੁੰਦਾ ਹੈ, ਉਸੇ ਪ੍ਰਕਰਨ ਦੁਆਰਾ ਚੌਥੇ ਸਰੂਪ ਸਤਿਗੁਰੂ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਸੂਹੀ ਰਾਗਣੀ ਦੇ ਅੰਦਰ ਘਰ ਦੂਸਰੇ ਸੁਰਤਾਲ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਗੁਰਮੁਖ ਹਰ ਗੁਣ ਗਾਏ, ਹਿਰਦੈ ਰਸਨ ਰਸਾਏ। ਜੋ ਪੁਰਖ ਮੁਖੀ ਗੁਰਾਂ ਵਾ ਗੁਰਮੁਖਾਂ ਨਾਲ ਮਿਲ ਕੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗੁਣ ਗਾਉਂਦੇ ਹਨ, ਉਹ ਹਿਰਦੈ ਚਿੱਤ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗੁਣਾਂ ਵਾ ਨਾਮ ਨੂੰ ਉਚਾਰਦੇ ਹਨ ਤੇ ਰਸਨ ਜੀਭਾਂ ਨੂੰ ਵੀ ਨਾਮ ਰਸ ਵਿੱਚ ਰਸਾਏ ਰਸਾਉਣਾ ਕਰਦੇ ਆ। ਹਰ ਰਸਨ ਰਸਾਏ ਮੇਰੇ ਪ੍ਰਭ ਭਾਏ, ਮਿਲਿਆ ਸਹਿਜ ਸੁਭਾਏ। ਇਉਂ ਜਿਨ੍ਹਾਂ ਨੇ ਗੁਰਮੁਖਾਂ ਵਾ ਮੁਖੀ ਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਰਸ ਵਿੱਚ ਰਸਨ ਜੀਭਾਂ ਨੂੰ ਰਸਾਉਣਾ ਕੀਤਾ ਹੈ, ਉਹ ਮੇਰੇ ਪ੍ਰਭ ਵਾਹਿਗੁਰੂ ਪਰਮੇਸ਼ਰ ਨੂੰ ਭਾ ਗਏ, ਚੰਗੇ ਲੱਗੇ ਹਨ। ਭਾਵ ਉਹਨਾਂ ਨੂੰ ਸੁੱਤੇ ਸਿੱਧ ਸੁਭਾਵਿਕ ਹੀ ਪਰਮੇਸ਼ਰ ਪ੍ਰਾਪਤ ਹੋ ਗਿਆ ਹੈ। ਅਨਿ ਦਿਨ ਭੋਗ ਭੋਗੇ ਸੁਖ ਸੋਵੈ, ਸ਼ਬਦ ਰਹੈ ਲਿਵ ਲਾਏ। ਉਹ ਅਨਦਿਨ ਰਾਤ ਦਿਨੇ ਜੀਵ ਇਸ ਦੀ ਏਕਤਾ ਦਾ ਅਦਵੈਤ ਆਨੰਦ ਦੇ ਨਾਲ ਆਭਾਸ ਬਿਰਤੀ ਦਾ ਅਦਵੈਤਾ ਆਨੰਦ ਤੇ ਪ੍ਰਤਕ ਚੇਤਨ ਦਾ ਵਾ ਤੁੰਗ ਪਾਦੇ ਲੱਖ ਅਰਥ ਦੀ ਏਕਤਾ ਦਾ ਭੋਗ ਆਨੰਦ ਭੋਗਣਾ ਮਾਨਣਾ ਕਰਦੇ। ਸਦਾ ਆਤਮਿਕ ਸੁਖ ਦੇ ਸਹਿਤ ਨਿਰਵਿਕਲਪ ਸਮਾਧੀ ਵਿੱਚ ਸੌਂਦੇ ਭਾਵ ਬਿਰਾਜਦੇ ਹਨ ਅਤੇ ਹਰ ਵਕਤ ਨਾਮ ਵਿੱਚ ਲਿਵ ਬਿਰਤੀ ਨੂੰ ਲਗਾ ਕੇ ਰਹਿੰਦੇ, ਭਾਵ ਜੋੜੀ ਰੱਖਦੇ। ਵੱਡੇ ਭਾਗ ਗੁਰ ਪੂਰਾ ਪਾਈਐ, ਅਨਦਿਨ ਨਾਮ ਧਿਆਏ। ਵੱਡਿਆਂ ਭਾਗਾਂ ਕਰਕੇ ਪੂਰਨ ਸਤਿਗੁਰਾਂ ਨੂੰ ਪਾਉਣਾ ਕਰਦਾ ਹੈ। ਭਾਵ ਵਾ ਗੁਰਾਂ ਤੋਂ ਗਿਆਨ ਪਾਈਦਾ ਤੇ ਰਾਤ ਦਿਨੇ ਅੰਮ੍ਰਿਤ ਨਾਮ ਨੂੰ ਆਰਾਧਨਾ ਕਰੀਦਾ ਹੈ। ਸਹਿਜੇ ਸਹਿਜ ਮਿਲਿਆ ਜਗ ਜੀਵਨ, ਨਾਨਕ ਸੁਨ ਸਮਾਏ।
ਜਿਨ੍ਹਾਂ ਨੂੰ ਗੁਰਾਂ ਦੁਆਰਾ ਸਹਿਜੇ ਗਿਆਨ ਦੀ ਪ੍ਰਾਪਤੀ ਕਰਕੇ ਸਹਿਜ ਗਿਆਨ ਸਰੂਪ ਤੇ ਜਗਤ ਦਾ ਜੀਵਨ ਰੂਪ ਪਰਮੇਸ਼ਰ ਪ੍ਰਾਪਤ ਹੋਇਆ ਹੈ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਫੁਰਨਿਆਂ ਤੋਂ ਰਹਿਤ ਹੋ ਕੇ ਅਫੁਰ ਅਵਸਥਾ ਅਫੁਰ ਸਰੂਪ ਵਿੱਚ ਸਮਾ ਗਏ ਹਨ। ਸੰਗਤ ਸੰਤ ਮਿਲਾਏ ਹਰ ਸਰ ਨਿਰਮਲ ਨਾਏ। ਜੋ ਪੁਰਖ ਗੁਰਾਂ ਵਾ ਪਰਮੇਸ਼ਰ ਨੇ ਕਿਰਪਾ ਕਰਕੇ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲਾਉਣਾ ਕੀਤੇ ਆ, ਉਹ ਪਰਮੇਸ਼ਰ ਦੇ ਸਾਧ ਸੰਗਤ ਰੂਪੀ ਸਰ ਸਰੋਵਰ ਦੇ ਵਿੱਚ ਨਾਮ ਰੂਪ ਨਿਰਮਲ ਉੱਜਲ ਜਲ ਨਾਲ ਇਸ਼ਨਾਨ ਕਰਦੇ ਵਾ ਹਰੀ ਦੇ ਨਾਮ ਰੂਪੀ ਨਿਰਮਲ ਸਰੋਵਰ ਵਿੱਚ ਨਹਾਉਂਦੇ। ਨਿਰਮਲ ਜਲ ਨਹਾਏ ਮੈਲ ਗਵਾਏ ਭਏ ਪਵਿੱਤ ਸਰੀਰਾ। ਉਹਨਾਂ ਨੇ ਨਾਮ ਰੂਪ ਨਿਰਮਲ ਉੱਜਲ ਜਲ ਵਿੱਚ ਨਹਾ ਕੇ ਪਾਪਾਂ ਅਵਿਦਿਆ ਦੀ ਮੈਲ ਨੂੰ ਗਵਾ ਲਿਆ, ਜਿਸ ਕਰਕੇ ਉਹ ਕਾਰਨ ਸੂਖਮ ਇਹਨਾਂ ਤਿੰਨਾਂ ਸਰੀਰਾਂ ਦੇਹਾਂ ਤੋਂ ਪਵਿੱਤਰ ਪਵਿੱਤ ਪਵਿੱਤਰ ਹੋ ਗਏ ਹਨ, ਭਾਵ ਦੇਹਾਂ ਦੇ ਅਭਿਮਾਨ ਤੋਂ ਰਹਿਤ ਹੋ ਗਏ ਵਾ ਉਹਨਾਂ ਨੂੰ ਅਖੰਡ ਚੇਤਨ ਦੇਹ ਦੀ ਪ੍ਰਾਪਤੀ ਹੋਣੇ ਕਰਕੇ ਨਿਰਮਲ ਸਰੀਰ ਪ੍ਰਾਪਤ ਹੋ ਗਏ ਹਨ। ਅਤੇ ਦੁਰਮਤ ਮੈਲ ਗਈ ਭ੍ਰਮ ਭਾਗਾ ਹਉਮੈ ਬਿਨਠੀ ਪੀਰਾ। ਖੋਟੀ ਮਤ ਰੂਪ ਮੈਲ ਵੀ ਨਾਸ਼ ਹੋ ਗਈ, ਸਰੂਪ ਦਾ ਭਰਮ ਵੀ ਨੱਠ ਨਿਵਰਤ ਹੋ ਗਿਆ ਅਤੇ ਦੇਹ ਦੀ ਹੰਗਤਾ ਰੂਪੀ ਪੀੜਾ ਵੀ ਬਿਨਠੀ ਨਾਸ ਹੋ ਗਈ। ਨਦਰ ਪ੍ਰਭੂ ਸਤ ਸੰਗਤ ਪਾਈ ਨਿਜ ਘਰ ਹੋਆ ਵਾਸਾ। ਜਦ ਪ੍ਰਭੂ ਪਰਮੇਸ਼ਰ ਦੀ ਦਇਆ ਨਦਰ ਦ੍ਰਿਸ਼ਟੀ ਕਰਕੇ ਸਤ ਸੰਗਤ ਪਾਉਣਾ ਕੀਤੀ, ਤਦ ਸਵੈ ਸਰੂਪ ਵਾ ਤੁਰੀਆ ਪਦ ਰੂਪੀ ਘਰ ਵਿੱਚ ਨਿਵਾਸ ਟਿਕਾ ਹੋਇਆ। ਹਰ ਮੰਗਲ ਰਸ ਰਸਨ ਰਸਾਏ ਨਾਨਕ ਨਾਮ ਪਰਗਾਸਾ। ਜਿਨ੍ਹਾਂ ਨੇ ਪਰਮੇਸ਼ਰ ਦੇ ਮੰਗਲ ਜਸ ਨੂੰ ਗਾ ਕੇ ਜੀਭਾਂ ਨੂੰ ਰਸ ਪ੍ਰੇਮ ਰਸ ਵਿੱਚ ਰਸਾਉਣਾ ਕੀਤਾ, ਸਤਿਗੁਰੂ ਜੀ ਕਥਨ ਕਰਦੇ ਕਿ ਉਹਨਾਂ ਗੁਰਮੁਖਾਂ ਦੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਹੋਇਆ ਹੈ। ਅੰਤਰ ਰਤਨ ਵਿਚਾਰੇ ਗੁਰਮੁਖ ਨਾਮ ਪਿਆਰੇ। ਜਿਨ੍ਹਾਂ ਗੁਰਮੁਖਾਂ ਦੇ ਹਿਰਦੇ ਅੰਦਰ ਵਿੱਚ ਰਤਨ ਸਰੂਪ ਪਰਮੇਸ਼ਰ ਦੀ ਵਿਚਾਰ ਪ੍ਰਾਪਤ ਹੋਈ ਹੈ, ਉਹ ਗੁਰਮੁਖ ਜਨ ਹੀ ਪਿਆਰੇ ਪਰਮੇਸ਼ਰ ਦੇ ਨਾਮ ਵਿੱਚ ਲਿਵ ਲਾਈ ਰੱਖਦੇ ਆ। ਹਰ ਨਾਮ ਪਿਆਰੇ ਸ਼ਬਦ ਨਿਸਤਾਰੇ ਅਗਿਆਨ ਅਧੇਰ ਗਵਾਇਆ। ਜਿਹੜੇ ਪਰਮੇਸ਼ਰ ਦੇ ਨਾਮ ਦੇ ਪਿਆਰੇ, ਉਹ ਗੁਰ ਉਪਦੇਸ਼ ਵਾ ਸ਼ਬਦ ਬ੍ਰਹਮ ਨੇ ਸੰਸਾਰ ਸਮੁੰਦਰ ਤੋਂ ਤਾਰੇ ਹਨ ਅਤੇ ਉਹਨਾਂ ਦੇ ਹਿਰਦੇ ਵਿੱਚੋਂ ਅਗਿਆਨ ਦਾ ਹਨੇਰਾ ਵੀ ਗਵਾ ਦਿੱਤਾ ਹੈ। ਅਤੇ ਗਿਆਨ ਪ੍ਰਚੰਡ ਬਲਿਆ ਘਟ ਚਾਨਣ ਘਰ ਮੰਦਰ ਸੋਹਾਇਆ।
ਜਦ ਗਿਆਨ ਰੂਪ ਪ੍ਰਚੰਡ ਤੀਖਣ ਤਿੱਖਾ ਦੀਪਕ ਬਲਿਆ ਜਲਿਆ, ਤਦ ਹਿਰਦੇ ਵਿੱਚ ਗਿਆਨ ਦਾ ਚਾਨਣ ਪ੍ਰਕਾਸ਼ ਹੋ ਗਿਆ ਵਾ ਹਿਰਦੇ ਵਿੱਚ ਪ੍ਰਚੰਡ ਤਿੱਖੇ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਗਿਆ ਤੇ ਸਰੀਰ ਰੂਪੀ ਗ੍ਰਹਿ ਦੇ ਅੰਦਰੋਂ ਮੰਦਰ ਭਾਵ ਅਧਿਸ਼ਠਾਨ ਰੂਪ ਪਰਮੇਸ਼ਰ ਨੂੰ ਪ੍ਰਾਪਤ ਕਰਕੇ ਸ਼ੋਭਨੀਕ ਹੋ ਗਏ। ਤਨ ਮਨ ਅਰਪ ਸੀਗਾਰ ਬਣਾਏ, ਹਰ ਪ੍ਰਭ ਸਾਚੇ ਭਾਇਆ। ਤਨ ਮਨ ਅਰਪ ਭੇਟਾ ਅਰਪਣ ਕਰਨ ਰੂਪ ਸ਼ਿੰਗਾਰ ਬਣਾਉਣਾ ਕੀਤੇ ਹਨ ਵਾ ਤਨ ਮਨ ਅਰਪ ਕੇ ਸਾਧਨਾ ਰੂਪੀ ਸ਼ਿੰਗਾਰ ਬਣਾਉਣਾ ਕੀਤੇ ਹਨ। ਇਸ ਕਰਕੇ ਉਹ ਹਰੇ ਭਰੇ ਕਰਨ ਵਾਲੇ ਸੱਚੇ ਪ੍ਰਭੂ ਪਰਮੇਸ਼ਰ ਨੂੰ ਭਾ ਗਏ ਹਨ। ਜੋ ਪ੍ਰਭ ਕਹੈ ਸੋਈ ਪਰ ਕੀਜੈ, ਨਾਨਕ ਅੰਕ ਸਮਾਇਆ। ਜੋ ਪਰਮੇਸ਼ਰ ਗੁਰ ਉਪਦੇਸ਼ ਦੁਆਰਾ ਕਹਿੰਦਾ ਹੈ, ਉਹ ਕੰਮ ਹੀ ਪਰ ਵਿਸ਼ੇਸ਼ ਕਰਕੇ ਕਰੀਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਤਾਂ ਹੀ ਸੱਚ ਅੰਕ ਸਰੂਪ ਵਿੱਚ ਸਮਾਇਆ ਮਿਲਿਆ ਜਾਂਦਾ ਵਾ ਅੰਕ ਪ੍ਰੇਮ ਦੁਆਰਾ ਪਰਮੇਸ਼ਰ ਵਿੱਚ ਅਭੇਦ ਹੋਈਦਾ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵੀ ਆਹਣ ਆਇਆ। ਹਰ ਪ੍ਰਭ ਹਰੀ ਪਰਮੇਸ਼ਰ ਨੇ ਆਪ ਹੀ ਆਪਣੀ ਪ੍ਰਾਪਤੀ ਦਾ ਵਾ ਬ੍ਰਹਮ ਗਿਆਨ ਮੋਖ ਦੀ ਪ੍ਰਾਪਤੀ ਦਾ ਕਾਰਜ ਰਚਾਉਣਾ ਕੀਤਾ ਹੈ ਅਤੇ ਪਰਮੇਸ਼ਰ ਨੇ ਆਪ ਹੀ ਮੁਖੀ ਗੁਰਾਂ ਦੁਆਰਾ ਜੀਵ ਈਸ ਦੀ ਏਕਤਾ ਕਰਨ ਰੂਪ ਵਿਆਹੁਣ ਵਾਸਤੇ ਆਉਣਾ ਕੀਤਾ ਹੈ। ਵਿਆਹਣ ਆਇਆ ਗੁਰਮੁਖ ਹਰ ਪਾਇਆ, ਸਾ ਧਨ ਕੰਤ ਪਿਆਰੀ। ਜਦ ਵਿਆਹੁਣ ਵਾਸਤੇ ਆਇਆ, ਜਿਸਨੇ ਮੁਖੀ ਗੁਰਾਂ ਦੁਆਰਾ ਵਾ ਗੁਰਮੁਖਾਂ ਦੀ ਸੰਗਤ ਦੁਆਰਾ ਪਤੀ ਪਰਮੇਸ਼ਰ ਪਾਇਆ ਹੈ, ਉਹ ਜਗਿਆਸੂ ਰੂਪ ਧੰਨ ਇਸਤਰੀ ਕੰਤ ਪਤੀ ਨੂੰ ਪਿਆਰੀ ਚੰਗੀ ਲੱਗਦੀ ਵਾ ਉਸ ਜੀਵ ਰੂਪ ਇਸਤਰੀ ਦੀ ਆਭਾਸ ਬਿਰਤੀ ਸਾਖੀ ਚੇਤਨ ਪਤੀ ਨੂੰ ਪਿਆਰੀ ਲੱਗਦੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਜਿਸ ਨੇ ਸ਼ਾਂਤ ਆਤਮਾ ਵਾਲੇ ਗੁਰਾਂ ਵਾ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਮੰਗਲ ਜਸ ਮੰਗਲਾਚਾਰ ਨੂੰ ਗਾਉਣਾ ਕੀਤਾ ਹੈ, ਉਸ ਦੀ ਬਿਰਤੀ ਆਪ ਪਰਮੇਸ਼ਰ ਜੀ ਨੇ ਗੁਣਾਂ ਨੂੰ ਗ੍ਰਹਿਣ ਕਰਨ ਰੂਪ ਸੰਵਾਰਨਾ ਕੀਤੀ ਹੈ। ਸੁਰ ਨਰ ਗਣ ਗੰਧਰਬ ਮਿਲ ਆਏ, ਅਪੂਰਬ ਜੰਝ ਬਣਾਈ। ਸੁਰ ਦੈਵਤੇ ਦੈਵੀ ਸੰਪਦਾ ਵਾਲੇ ਨਰ ਪੁਰਖ ਵਾ ਨਰਾਂ ਵਿੱਚੋਂ ਦੇਵ ਪਦਵੀ ਦੀ ਪ੍ਰਾਪਤੀ ਵਾਲੇ ਪੁਰਖ, ਗਣ ਸ਼ਿਵਜੀ ਦੇ ਨੰਦੀ ਭ੍ਰਿੰਗੀ ਟੋਨਾ ਸੋਨਾ ਆਦਿ ਸੇਵਕ, ਗੰਧਰਬ ਦੇਵਤਿਆਂ ਦੇ ਹਾਹਾ ਹੂ ਹੂ ਰਾਗੀ ਆਦਿ, ਜਦੋਂ ਇਹ ਸਾਰੇ ਮਿਲ ਕੇ ਇਕੱਤਰ ਹੋ ਕੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਨ ਵਾਸਤੇ ਆਏ ਤਾਂ ਇਹ ਅਪੂਰਬ ਅਸਚਰਜ ਤਰੀਕੇ ਦੀ ਜੰਝ ਬਰਾਤ ਬਣ ਆਈ। ਭਾਵ ਇਹ ਸਾਰੇ ਵਾਹਿਗੁਰੂ ਦੀ ਪ੍ਰਾਪਤੀ ਹੋਈ ਤੋਂ ਬ੍ਰਹਮ ਗਿਆਨੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ।
ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੈ ਨਾ ਜਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਸੱਚਾ ਅਕਾਲ ਪੁਰਖ ਪਰਮੇਸ਼ਰ ਪਾ ਲਿਆ ਹੈ, ਜਿਸ ਦੀ ਪ੍ਰਾਪਤੀ ਦਾ ਐਸਾ ਆਨੰਦ ਹੈ ਜੋ ਨਾ ਕਦੇ ਮਰਦਾ ਹੈ, ਨਾ ਹੀ ਛੱਡ ਕੇ ਕਿਤੇ ਜਾਂਦਾ ਵਾ ਨਾ ਕਦੇ ਮਰਨਾ ਤੇ ਨਾ ਜੰਮਣਾ, ਭਾਵ ਆਉਣਾ ਜਾਣਾ ਨਹੀਂ ਹੋਵੇਗਾ। ਐਸੀ ਮੁਕਤ ਪਦਵੀ ਪਾ ਕੇ ਉਸ ਸੱਚੇ ਦਾ ਸਰੂਪ ਹੀ ਹੋ ਗਏ ਹਾਂ। ਰਾਗ ਸੂਹੀ ਸ਼ੰਤ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਰਾਗਣੀ ਦੇ ਅੰਦਰ ਮਹੱਲਾ ਚੌਥਾ ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸਾਧ ਸੰਗਤ ਦੇ ਨਾਲ ਮਿਲ ਕੇ ਵਾਹਿਗੁਰੂ ਦੇ ਗੁਣ ਗਾਉਣ ਵਾਸਤੇ ਘਰ ਤੀਸਰੇ ਸੁਰਤਾਲ ਵਿੱਚ ਸ਼ੰਤ ਜਸ ਰੂਪ ਬਾਣੀ ਉਚਾਰਨ ਕਰਦੇ ਆ। ਇੱਕ ਅਦੁੱਤੀ ਵਾਹਿਗੁਰੂ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਵਹੁ ਸੰਤ ਜਨੋ ਗੁਣ ਗਾਵਹਿ ਗੋਵਿੰਦ ਕੇਰੇ ਰਾਮ। ਹੇ ਸੰਤ ਸ਼ਾਂਤ ਚਿੱਤ ਵਾਲੇ ਮਹਾਤਮਾ ਜਨੋ, ਆਵੋ ਸਤ ਸੰਗਤ ਦੇ ਨਾਲ ਮਿਲ ਕੇ ਗੋਵਿੰਦ ਦੀ ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਰਾਮ ਪਰਮੇਸ਼ਰ ਦੇ ਕੇਰੇ ਹੁੰਦਾ ਉਹਦੇ ਗੁਣਾਂ ਨੂੰ ਗਾਉਣਾ ਕਰੀਏ। ਗੁਰਮੁਖ ਮਿਲ ਰਹੀਐ ਘਰ ਵਾਜੈ ਸ਼ਬਦ ਘਨੇਰੇ ਰਾਮ। ਗੁਰਮੁਖ ਮੁਖੀ ਗੁਰਾਂ ਵਾ ਗੁਰਮੁਖਾਂ ਦੀ ਸੰਗਤ ਵਿੱਚ ਹਮੇਸ਼ਾ ਲਈ ਮਿਲ ਕੇ ਰਹਿਣਾ ਕਰੀਏ, ਜਿਸ ਕਰਕੇ ਹਿਰਦੇ ਰੂਪੀ ਘਰ ਵਿੱਚ ਗੁਰ ਸ਼ਬਦ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਰਕੇ ਸਰਵਣ ਮੰਨਣ ਨਿਧਿਆਸਨ ਕਰਨ ਰੂਪੀ ਵਾ ਸਤ ਨਾਮ ਰੂਪੀ ਘਣੇ ਵਾਜੇ ਵੱਜ ਆਉਣਗੇ। ਸ਼ਬਦ ਘਨੇਰੇ ਹਰ ਪ੍ਰਭ ਨੇਰੇ ਤੂੰ ਕਰਤਾ ਸਭ ਥਾਈ। ਹੇ ਹਰੀ ਪ੍ਰਭੂ ਪਰਮੇਸ਼ਰ ਜੀ, ਜਿਨ੍ਹਾਂ ਦੇ ਹਿਰਦੇ ਰੂਪੀ ਘਰ ਵਿੱਚ ਗੁਰ ਸ਼ਬਦ ਉਪਦੇਸ਼ ਦੁਆਰਾ ਸਰਵਣ ਮੰਨਣ ਨਿਧਿਆਸਨ ਰੂਪੀ ਵਾ ਸਤਿ ਨਾਮ ਰੂਪੀ ਘਣੇ ਵਾਜੇ ਵੱਜੇ ਹਨ, ਵਾ ਜੋ ਤੇਰੀ ਪ੍ਰਾਪਤੀ ਵਾਲੇ ਘਣੇ ਸ਼ਬਦਾਂ ਨੂੰ ਇੱਕ ਰਸ ਉਚਾਰਨ ਕਰਦੇ ਹਨ, ਉਹ ਤੇਰੇ ਨੇੜੇ ਨੇੜੇ ਵਸਣ ਲੱਗ ਜਾਂਦੇ ਵਾ ਉਹ ਤੁਹਾਡੇ ਹੀ ਸੇਵਕ ਬਣ ਜਾਂਦੇ ਅਤੇ ਐਸਾ ਨਿਸ਼ਚਾ ਕਰਦੇ ਹਨ ਕਿ ਹੇ ਕਰਤਾ ਰਚਨਹਾਰ ਪਰਮੇਸ਼ਰ, ਤੂੰ ਹੀ ਸਾਰਿਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ। ਇਸੇ ਕਰਕੇ ਅਹਨਿਸ ਜਪੀ ਸਦਾ ਸਾਲਾਹੀ ਸਾਚ ਸ਼ਬਦ ਲਿਵ ਲਾਈ। ਹੇ ਭਾਈ, ਸੱਚੇ ਗੁਰ ਸ਼ਬਦ ਉਪਦੇਸ਼ ਵਿੱਚ ਚਿੱਤ ਦੀ ਬਿਰਤੀ ਨੂੰ ਲਗਾ ਕੇ ਅਹਨਿਸ ਰਾਤ ਦਿਨੇ ਨਾਮ ਬਾਣੀ ਦੁਆਰਾ ਜਾਪ ਕਰੀਏ। ਹਮੇਸ਼ਾ ਹੀ ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਕੀਰਤਨ ਰੂਪ 'ਚ ਸਾਲਾਹੀ ਸਿਫਤ ਕਰੀਏ। ਅਨੰਦਿਨ ਸਹਿਜ ਰਹਿ ਰੰਗ ਰਾਤਾ RAM ਨਾਮ ਰਿੱਧ ਪੂਜਾ।
ਉਹਨਾਂ ਗੁਰਮੁਖ ਜਨਾਂ ਦਾ ਮਨ ਰਾਤ ਦਿਨ ਸ਼ਾਂਤੀ ਪੂਰਬਕ ਵਾ ਸਹਿਜ ਗਿਆਨ ਸਰੂਪ ਦੇ ਰੰਗ ਪ੍ਰੇਮ ਵਿੱਚ ਰਤਿਆ ਰਹਿੰਦਾ ਹੈ ਤੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਪਰਮੇਸ਼ਰ ਦਾ ਹੀ ਪੂਜਨ ਹੁੰਦਾ ਹੈ। ਵਾ ਹਿਰਦੇ ਵਿੱਚ ਪ੍ਰਭੂ ਨਾਮ ਨੂੰ ਧਾਰਨਾ ਰੂਪੀ ਪੂਜਾ ਕਰਦੇ ਹਨ। ਵਾ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਉਸ ਦੇ ਸਰੂਪ ਵਿੱਚ ਪੁੱਜ ਭਾਵ ਪਹੁੰਚ ਜਾਂਦੇ ਹਨ। ਨਾਨਕ ਗੁਰਮੁਖ ਏਕ ਪਛਾਣੈ, ਅਵਰ ਨ ਜਾਣੈ ਦੂਜਾ। ਸਤਿਗੁਰੂ ਜੀ ਕਥਨ ਕਰ ਰਹੇ ਹਨ ਕਿ ਜਿਹੜੇ ਗੁਰਮੁਖ ਜਨਾਂ ਦੀ ਸੰਗਤ ਕਰਕੇ ਇੱਕ ਅਦਵੈਤ ਸਰੂਪ ਪਰਮੇਸ਼ਰ ਨੂੰ ਪਛਾਣ ਲੈਂਦੇ ਆ, ਉਹ ਅਵਰ ਸਥਾਨ ਵਿੱਚ ਹੋਰ ਕੋਈ ਵੀ ਦੂਸਰਾ ਨਹੀਂ ਜਾਣਦੇ। ਸਭ ਮਹਿ ਰਵ ਰਹਿਆ ਸੋ ਪ੍ਰਭ ਅੰਤਰ ਜਾਮੀ ਰਾਮ। ਹੇ ਭਾਈ ਰਾਮ, ਉਹ ਪਰਮੇਸ਼ਰ ਸਭ ਦੇ ਅੰਦਰ ਦੀ ਜਾਣਨ ਵਾਲਾ ਤੇ ਸਾਰਿਆਂ ਵਿੱਚ ਰਵ ਰਿਹਾ, ਵਿਆਪਕ ਹੋ ਰਿਹਾ। ਗੁਰ ਸ਼ਬਦ ਰਵੈ ਰਵ ਰਹਿਆ ਸੋ ਪ੍ਰਭ ਮੇਰਾ ਸੁਆਮੀ ਰਾਮ। ਜਿਹੜਾ ਗੁਰ ਸ਼ਬਦ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਉਚਾਰਦਾ ਹੈ, ਉਸ ਦੇ ਹਿਰਦੇ ਵਿੱਚ ਪਰਮੇਸ਼ਰ ਤਾਣੇ ਪੇਟੇ ਵਤ ਮਿਲਿਆ ਰਹਿੰਦਾ ਹੈ ਅਤੇ ਉਹ ਐਸਾ ਨਿਸ਼ਚਾ ਕਰਦਾ ਹੈ ਕਿ ਉਹ ਰਾਮ ਹਰੀ ਪਰਮੇਸ਼ਰ ਮੇਰਾ ਸੁਆਮੀ ਮਾਲਕ ਹੈ। ਪ੍ਰਭ ਮੇਰਾ ਸੁਆਮੀ ਅੰਤਰਜਾਮੀ ਘਟ ਘਟ ਰਵਿਆ ਸੋਈ। ਜੋ ਮੇਰਾ ਸੁਆਮੀ ਮਾਲਕ ਪਰਮੇਸ਼ਰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ, ਉਹ ਘਟਾਂ ਘਟਾਂ ਵਿੱਚ ਰਵਿਆ ਮਿਲਿਆ ਹੋਇਆ। ਗੁਰਮਤਿ ਸੱਚ ਪਾਈਐ ਸਹਿਜ ਸਮਾਈਐ, ਤਿਸ ਬਿਨ ਅਵਰ ਨ ਕੋਈ। ਗੁਰ ਸਿੱਖਿਆ ਦੁਆਰਾ ਸੱਚੇ ਨਾਮ ਨੂੰ ਪਾ ਲਈਦਾ ਹੈ, ਜਿਸ ਨੂੰ ਜਪਣੇ ਕਰਕੇ ਫਿਰ ਸੁਤੇ ਸਿੱਧ ਹੀ ਸੱਚ ਸਰੂਪ ਵਿੱਚ ਸਮਾ ਭਾਵ ਲੀਨ ਹੋ ਜਾਈਦਾ ਅਤੇ ਅੰਦਰੋਂ ਐਸੀ ਜੋਤ ਪ੍ਰਗਟ ਹੋ ਆਉਂਦੀ ਹੈ, ਉਸ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਵੀ ਦਿਖਾਈ ਨਹੀਂ ਦਿੰਦਾ। ਸਹਜੇ ਗੁਣ ਗਾਵਾ ਜੇ ਪ੍ਰਭ ਭਾਵਾ ਆਪੇ ਲਏ ਮਿਲਾਏ। ਨਿਰਜਤਨ ਹੀ ਗੁਣ ਗਾਉਂਦੇ ਰਹੀਏ, ਜੇਕਰ ਪ੍ਰਭੂ ਵਾਹਿਗੁਰੂ ਨੂੰ ਪਾ ਜਾਈਏ ਤਾਂ ਉਹ ਆਪ ਹੀ ਕਿਰਪਾ ਕਰਕੇ ਆਪਣੇ ਸਰੂਪ ਵਿੱਚ ਮਿਲਾ ਲੈਂਦਾ। ਨਾਨਕ ਸੋ ਪ੍ਰਭ ਸਬਦੇ ਜਾਪੈ ਐਨਸ ਨਾਮ ਧਿਆਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਪਰਮੇਸ਼ਰ ਗੁਰ ਉਪਦੇਸ਼ ਦੁਆਰਾ ਹੀ ਜਾਣਿਆ ਜਾਂਦਾ। ਇਸ ਲਈ ਜੇ ਗੁਰ ਉਪਦੇਸ਼ ਦੁਆਰਾ ਰਾਤ ਦਿਨੇ ਅੰਮ੍ਰਿਤ ਨਾਮ ਨੂੰ ਧਿਆਏ ਅਰਾਧਨਾ ਧਿਆਉਣਾ ਕਰੀਏ। ਇਹੋ ਇਹੋ ਜੱਗੋ ਦੁੱਤਰ ਮਨਮੁਖ ਪਾਰ ਨ ਪਾਈ ਰਾਮ।
ਹੇ RAM ਭਾਈ, ਇਹ ਜੱਗੋ ਭਾਵ ਸੰਸਾਰ ਸਮੁੰਦਰ ਤੋਂ ਤਰਨਾ ਬੜਾ ਹੀ ਦੁੱਤਰ ਕਠਨ ਹੈ। ਮਨਮੁਖ ਪੁਰਖ ਨੇ ਮਨ ਨੂੰ ਮੁੱਖ ਰੱਖਣ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋਣ ਦੀ ਗੁਰਾਂ ਤੋਂ ਜੁਗਤੀ ਨਹੀਂ ਪਾਉਣਾ ਕੀਤੀ ਵਾ ਮਨਮੁਖ ਪੁਰਖ ਆਪਣੇ ਆਪ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਪਾ ਸਕਦਾ, ਕਿਉਂਕਿ ਅੰਤਰੇ ਹਉਮੈ ਮਮਤਾ ਕਾਮ ਕ੍ਰੋਧ ਚਤੁਰਾਈ RAM। ਹੇ RAM ਤੋਂ ਭਾਵ ਭਾਈ ਮਨਮੁਖ ਪੁਰਖ ਦੇ ਹਿਰਦੇ ਵਿੱਚ ਦੇਹ ਦੀ ਹੰਗਤਾ, ਪਦਾਰਥਾਂ ਦੀ ਮਮਤਾ, ਮੇਰ, ਕਾਮ ਕ੍ਰੋਧ ਆਦਿ ਵਿਕਾਰ ਤੇ ਵਾਕਾਂ ਦੀ ਚਤੁਰਾਈ ਚਲਾਕੀ ਵਸਦੀ ਹੈ। ਅੰਤਰ ਚਤੁਰਾਈ ਥਾਇ ਨ ਪਾਈ ਬਿਰਥਾ ਜਨਮ ਗਵਾਇਆ। ਹਿਰਦੇ ਵਿੱਚ ਵਾਕਾਂ ਦੀ ਚਲਾਕੀ ਹੋਣੇ ਕਰਕੇ ਮਨਮੁਖ ਪੁਰਖ ਸਰੂਪ ਰੂਪੀ ਥਾਂ ਨੂੰ ਨਹੀਂ ਪਾਉਂਦਾ, ਕਿਉਂਕਿ ਉਸਨੇ ਆਪਣਾ ਮਨੁੱਖਾ ਜਨਮ ਨਿਸਫਲ ਹੀ ਵਿਕਾਰਾਂ ਨੂੰ ਭੋਗਣ ਵਿੱਚ ਗਵਾਉਣਾ ਕੀਤਾ ਹੈ। ਜਮ ਮਗ ਦੁਖ ਪਾਵੈ ਚੋਟਾਂ ਖਾਵੈ ਅੰਤ ਗਿਆ ਪਛਤਾਇਆ। ਸਗੋਂ ਉਹ ਮਨਮੁਖ ਪੁਰਖ ਤਾਂ ਜਮਾਂ ਦੇ ਮਗ ਰਸਤੇ ਵਿੱਚ ਪੈ ਕੇ ਦੁੱਖ ਪਾਉਂਦਾ ਹੈ ਤੇ ਜਮਾਂ ਦੀਆਂ ਚੋਟਾਂ ਸੱਟਾਂ ਖਾਂਦਾ ਹੈ ਵਾ ਕਾਮ ਕ੍ਰੋਧ ਦੀਆਂ ਨਰਕ ਵਿੱਚ ਦੁੱਖ ਭੋਗਣ ਰੂਪ ਚੋਟਾਂ ਖਾਂਦਾ ਹੈ ਅਤੇ ਅੰਤ ਅਖੀਰ ਨੂੰ ਪਸ਼ਚਾਤਾਪ ਕਰਦਾ ਹੋਇਆ ਸੰਸਾਰ ਤੋਂ ਚਲਿਆ ਗਿਆ ਹੈ। ਬਿਨ ਨਾਵੈ ਕੋ ਬੇਲੀ ਨਾਹੀ ਪੁੱਤ ਕੁਟੰਬ ਸੁਤ ਭਾਈ। ਹੇ ਭਾਈ, ਪਰਮੇਸ਼ਰ ਦੇ ਨਾਮ ਤੋਂ ਬਗੈਰ ਕੋਈ ਵੀ ਪਰਲੋਕ 'ਚ ਬੇਲੀ ਸਹਾਇਕ ਨਹੀਂ ਹੈ। ਭਾਵੇਂ ਕਿਸੇ ਦਾ ਕੋਈ ਪੁੱਤਰ, ਕੁਟੰਬ, ਇਸਤਰੀ ਤੋਂ ਵਧਿਆ ਹੋਇਆ ਪਰਿਵਾਰ, ਸੁਤ, ਭਾਈ, ਭਰਾ ਦੇ ਪੁੱਤਰ, ਭਤੀਜੇ ਆਦਿਕ ਕਿਤਨੇ ਵੀ ਪਰਿਵਾਰ ਦੇ ਜੀਵ ਹੋਣ, ਵਾ ਪਰਮੇਸ਼ਰ ਦੇ ਨਾਮ ਤੋਂ ਬਗੈਰ ਪੁੱਤਰ ਨੂੰਹ ਆਦਿਕਾਂ ਦੇ ਸਮੇਤ ਪਰਿਵਾਰ, ਭਰਾ ਦੇ ਸੁੱਤ ਪੁੱਤਰ, ਭਤੀਜੇ ਆਦਿ ਕੋਈ ਵੀ ਪਰਲੋਕ ਵਿੱਚ ਸਹਾਇਤਾ ਨਹੀਂ ਕਰਦਾ। ਨਾਨਕ ਮਾਇਆ ਮੋਹ ਪਸਾਰਾ ਆਗੈ ਸਾਥ ਨ ਜਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਾਰਾ ਮਾਇਆ ਦੇ ਮੋਹ ਦਾ ਪਸਾਰਾ ਖਿਲਾਰਾ ਹੈ, ਜੋ ਉੱਪਰ ਕਥਨ ਕੀਤਾ, ਜੋ ਅੱਗੇ ਪਰਲੋਕ ਵਿੱਚ ਸਾਥ ਨਹੀਂ ਜਾਂਦਾ। ਹਉ ਪੂਛੋ ਆਪਣਾ ਸਤਿਗੁਰ ਦਾਤਾ ਕਿਨ ਬਿਧ ਦੁੱਤਰ ਤਰੀਐ RAM। ਹੇ RAM ਭਾਈ, ਜੋ ਆਪ ਦਾ ਸਤਿਗੁਰੂ ਦਾਤਾ ਹੈ, ਉਸ ਸਤਿਗੁਰਾਂ ਤੋਂ ਮੈਂ ਪੁੱਛਦਾ ਹਾਂ ਕਿ ਕਿਸ ਬਿਧ ਵਿਧੀ ਨਾਲ ਦੁੱਤਰ ਕਠਨ ਸੰਸਾਰ ਸਮੁੰਦਰ ਤੋਂ ਤਰਨਾ ਕਰੀਦਾ। ਸਤਿਗੁਰ ਪਾਏ ਚੱਲੋ ਜੀਵਤਿਆ ਇਵ ਮਰੀਐ RAM। Satguru ji ਦੇ ਅਨੁਸਾਰ ਹੋ ਕੇ ਚੱਲਣਾ ਕਰੋ। ਹੇ RAM ਭਾਈ, ਇਸ ਪ੍ਰਕਾਰ ਜੀਵਤ ਭਾਵ ਤੋਂ ਮਰਨਾ ਹੁੰਦਾ। ਜੀਵਤਿਆ ਮਰੀਐ ਭੌਜਲ ਤਰੀਐ ਗੁਰਮੁਖ ਨਾਮ ਸਮਾਵੈ।
ਜੇ ਜੀਵਤ ਭਾਵ ਤੋਂ ਮਰ ਜਾਈਏ ਤਾਂ ਹੀ ਭੈਦਾਇਕ ਸੰਸਾਰ ਸਮੁੰਦਰ ਤੋਂ ਤਰਨਾ ਕਰੀਦਾ ਅਤੇ ਫਿਰ ਮੁਖੀ ਗੁਰਾਂ ਦੁਆਰਾ ਵਾ ਗੁਰਮੁਖ ਬਣ ਕੇ ਨਾਮੀ ਪਰਮੇਸ਼ਰ ਵਿੱਚ ਸਮਾਉਣਾ ਹੁੰਦਾ ਵਾ ਗੁਰਮੁਖ ਬਣ ਕੇ ਨਾਮ ਵਿੱਚ ਚਿੱਤ ਨੂੰ ਸਮਾਉਣਾ ਕਰੇ। ਪੂਰਾ ਪੁਰਖ ਪਾਇਆ ਵਡਭਾਗੀ, ਸੱਚ ਨਾਮ ਲਿਵ ਲਾਵੈ। ਜਿਸ ਵੱਡਿਆਂ ਭਾਗਾਂ ਵਾਲੇ ਨੇ ਪੂਰਨ ਪੁਰਖ ਸਤਿਗੁਰਾਂ ਨੂੰ ਪਾਉਣਾ ਕੀਤਾ, ਉਹ ਗੁਰਾਂ ਦੁਆਰਾ ਸੱਚੇ ਨਾਮ ਵਿੱਚ ਲਿਵ ਬਿਰਤੀ ਲਾਉਂਦਾ। ਮਤ ਪਰਗਾਸ ਭਈ ਮਨ ਮਾਨਿਆ, RAM ਨਾਮ ਵਡਿਆਈ। ਜਦੋਂ ਗੁਰਾਂ ਦੇ ਸ਼ਬਦ ਵਿੱਚ ਮਨ ਚਿੱਤ ਮੰਨ ਗਿਆ, ਉਦੋਂ ਪ੍ਰਕਾਸ਼ ਵਾਲੀ ਆਤਮਾ ਵਿਸ਼ੈਣੀ ਮਤ ਬੁੱਧੀ ਅੰਦਰੋਂ ਪ੍ਰਗਟ ਹੋ ਆਈ ਤੇ RAM ਪਰਮੇਸ਼ਰ ਦੇ ਨਾਮ ਨੂੰ ਜਪਣੇ ਕਰਕੇ ਬ੍ਰਹਮ ਗਿਆਨ ਦੀ ਪਦਵੀ ਵਾਲੀ ਵਡਿਆਈ ਸ਼ੋਭਾ ਪ੍ਰਾਪਤ ਹੋਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ ਜੋਤੀ ਜੋਤ ਮਿਲਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਨੇ ਆਪਣੇ ਮਨ ਨੂੰ ਗੁਰ ਸ਼ਬਦ ਉਪਦੇਸ਼ ਦੁਆਰਾ ਮਿਲਾਉਣਾ ਕੀਤਾ, ਉਸੇ ਨੇ ਹੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਉਸ ਦੀ ਪ੍ਰਤੱਖ ਜੋਤ ਜੋਤੀ ਅਦਵੈਤ ਆਨੰਦ ਰੂਪ ਜੋਤ ਨੇ ਵਾ ਪ੍ਰਕਾਸ਼ ਸਰੂਪ ਨੇ ਆਪਣੇ ਵਿੱਚ ਮਿਲਾਈ ਮਿਲਾ ਲਈ ਹੈ ਵਾ ਆਭਾਸ ਬਿਰਤੀ ਸਾਖੀ ਚੇਤਨ ਵਿੱਚ ਮਿਲਾ ਲਈ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।